ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਮਾਨ ਅਤੇ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ, ਆਪ ਸਰਬੱਤ ਗੁਰਸਿੱਖ ਸੰਗਤਾਂ ਰਲ ਮਿਲ ਕਰਕੇ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਹੋਇਆ ਸੱਚੇ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਦਰ ਘਰ ਦੀ ਹਾਜ਼ਰੀ ਭਰ ਕੇ ਅੰਮ੍ਰਿਤ ਵੇਲੇ ਤੋਂ ਗੁਰੂ ਦਰਬਾਰ ਦੀ ਸੇਵਾ ਕਰਕੇ ਤਕਰੀਬਨ ਜੋ ਅੱਜ ਦਰਬਾਰ ਸਾਹਿਬ ਦੀ ਸੇਵਾ ਵੀ ਹੋਈ ਹੈ ਅੰਮ੍ਰਿਤ ਵੇਲੇ, ਚੰਦੋਆ ਸਾਹਿਬ, ਥੜਾ ਸਾਹਿਬ, ਦਰਬਾਰ ਸਾਹਿਬ ਦੀ ਚਾਦਰਾਂ ਦੀ ਸੇਵਾ ਜੋ ਸੰਗਤਾਂ ਨੇ ਅੰਮ੍ਰਿਤ ਵੇਲੇ ਪ੍ਰਕਾਸ਼ ਤੋਂ ਪਹਿਲਾਂ ਪਹਿਲਾਂ ਆ ਕੇ ਜੋ 2 ਵਜੇ ਤੋਂ ਲੈ ਕਰਕੇ 3:15 ਵਜੇ ਤੱਕ ਸਵਾ ਘੰਟੇ ਦੇ ਵਿੱਚ, ਜਿਸ ਵਿੱਚ ਮਾਈ ਵੀ, ਭਾਈ ਵੀ, ਭੈਣਾਂ ਵੀ, ਭਾਈ ਵੀ, ਸਭ ਨੇ ਰਲ ਮਿਲ ਕਰਕੇ ਬੜੇ ਹੀ ਸ਼ਰਧਾ ਭਾਵਨਾ ਦੇ ਨਾਲ ਗੁਰੂ ਦਰਬਾਰ ਦੀ ਸੇਵਾ ਕੀਤੀ ਹੈ। ਕਿਉਂਕਿ ਪ੍ਰੇਮ ਤੋਂ ਬਿਨਾਂ, ਭਾਵਨਾ ਤੋਂ ਬਿਨਾਂ ਇਹ ਮਨੁੱਖ ਸੇਵਾ ਨਹੀਂ ਕਰ ਸਕਦਾ। ਭਾਵਨਾ ਤੋਂ ਬਿਨਾਂ ਆਪਾਂ ਆਪ ਹਿਸਾਬ ਲਾ ਸਕਦੇ ਹਾਂ, ਜੇ ਸਾਡਾ ਗੁਰੂ ਘਰ ਦੇ ਨਾਲ ਪ੍ਰੇਮ ਨਹੀਂ ਹੋਵੇਗਾ, 2 ਵਜੇ ਕਿਹੜਾ ਮਨੁੱਖ ਆਊਗਾ ਭਾਈ ਉੱਠ ਕੇ? 2:30 ਵਜੇ ਕਿਹੜਾ ਮਨੁੱਖ ਉੱਠ ਕੇ ਆਊਗਾ? ਜਿਹਦਾ ਪ੍ਰੇਮ ਆ ਉਹੀ ਉੱਠ ਕੇ ਆਊਗਾ ਨਾ। 4 ਵਜੇ, 5 ਵਜੇ ਇਸ਼ਨਾਨ ਕਰਕੇ ਚੌਂਕੜਾ ਲਾ ਕੇ ਦਰਬਾਰ ਸਾਹਿਬ ਦੇ ਵਿੱਚ ਉਹੀ ਬੈਠੂਗਾ ਜਿਹਦਾ ਕੋਈ ਕਿਣਕਾ ਮਾਤਰ ਵੀ ਗੁਰੂ ਦੇ ਨਾਲ, ਪਰਮਾਤਮਾ ਦੇ ਨਾਲ, ਵਾਹਿਗੁਰੂ ਦੇ ਨਾਲ ਕੋਈ ਭਾਵਨਾ ਹੈ, ਦਿਲ ਵਿੱਚ ਕੋਈ ਸ਼ਰਧਾ ਹੈ। ਜਿਨ੍ਹਾਂ ਦਾ ਨੇਹ ਹੈ, ਜਿੱਥੇ ਨੇਹ ਹੁੰਦਾ ਹੈ, ਜਿੱਥੇ ਜਿਸ ਦੇ ਪ੍ਰਤੀ ਦਿਲ ਵਿੱਚ ਕੋਈ ਕਿਣਕਾ ਮਾਤਰ ਵੀ ਸਾਡੇ ਹੈ ਨਾ, ਉਹਦੇ ਪ੍ਰਤੀ ਲਗਾਅ, ਫਿਰ ਮਨੁੱਖ ਉਹਦਾ ਇਜ਼ਹਾਰ ਵੀ ਕਰਦਾ ਹੈ। ਇਸੇ ਤਰ੍ਹਾਂ ਉਹ ਸੰਗਤਾਂ ਫਿਰ ਨੀਂਦਰਾ ਦਾ, ਆਰਾਮ ਦਾ ਉਹ ਸਮਾਂ ਨਹੀਂ ਵੇਖਦੇ ਹੁੰਦੇ, ਜਿਨ੍ਹਾਂ ਦਾ ਕੋਈ ਮਾਲਕ ਦੇ ਨਾਲ ਕਿਣਕਾ ਮਾਤਰ ਵੀ ਪ੍ਰੇਮ ਹੈ, ਜਾਂ ਜਿਨ੍ਹਾਂ ਨੇ ਕੁਝ ਲੈਣਾ ਮਾਲਕ ਤੋਂ, ਜਿਨ੍ਹਾਂ ਨੇ ਕੁਝ ਖੱਟਣਾ ਆ ਮਨੁੱਖਾ ਜਨਮ ਦੇ ਵਿੱਚ ਕੋਈ ਲਾਹਾ ਲੈਣਾ, ਚਾਹੇ ਦੁਨਿਆਵੀ ਵਸਤੂਆਂ ਦਾ ਹੀ ਲਾਹਾ ਹੋਵੇ, ਪਰ ਕੋਈ ਬਹਾਨਾ ਤੇ ਬਣੂਗਾ ਨਾ। ਬੇਸ਼ੱਕ ਆਪਾਂ ਕਹਿਣਾ ਚਲੋ ਕੋਈ ਭਾਵਨਾ ਕਿਸੇ ਦੀ, ਮੈਨੂੰ ਆਹ ਮਿਲ ਜਾਵੇ, ਮੈਨੂੰ ਆਹ ਦਾਤ ਮਿਲੇ, ਚਲੋ ਉਹ ਦਾਤ ਦੇ ਬਹਾਨੇ ਸੰਗਤ ਵਿੱਚ ਤੇ ਆਉਣਾ ਸ਼ੁਰੂ ਕਰਤਾ ਨਾ। ਉਹ ਦਾਤ ਦੇ ਬਹਾਨੇ ਆ ਕੇ ਸੰਗਤ ਵਿੱਚ ਸੇਵਾ ਤੇ ਸ਼ੁਰੂ ਕਰਤੀ ਨਾ। ਦਾਤ ਦੇ ਬਹਾਨੇ ਸੰਗਤ ਵਿੱਚ ਬਹਿ ਕੇ ਬਾਣੀ ਸੁਣਨੀ ਤਾਂ ਸ਼ੁਰੂ ਕਰਤੀ ਨਾ। ਹੌਲੀ ਹੌਲੀ ਦਾਤ ਤੋਂ ਉੱਪਰ ਉੱਠ ਕੇ ਚਲੋ ਕਿਤੇ ਨਾ ਕਿਤੇ ਮਹਾਰਾਜ ਕਿਰਪਾ ਹੋ ਜਾਊ, ਪ੍ਰੇਮ ਬਣ ਜਾਊਗਾ, ਭਾਵਨਾ ਬਣ ਜਾਊਗੀ। ਫਿਰ ਕਿਤੇ ਦਿਲ ਵਿੱਚੋਂ ਉਹ ਆਵਾਜ਼ ਵੀ ਨਿਕਲੂਗੀ, ਬਿਨ ਤੁਧ ਹੋਰ ਜੇ ਮੰਗਣਾ। ਸਿਰ ਦੁਖਾ ਕੇ ਦੁੱਖ ਦੇਹ ਨਾਮ ਸੰਤੋਖੀ, ਉਤਰੇ ਮਨ ਕੀ ਭੁੱਖ। ਪਹਿਲੇ ਦਿਨ ਥੋੜੀ ਆ ਨਾ, ਲੱਗਿਆ ਰਹੂਗਾ ਮਨੁੱਖ, ਕਿਤੇ ਨਾ ਕਿਤੇ ਇਹ ਅਰਦਾਸ ਵੀ ਹੋ ਜਾਊਗੀ। ਪਹਿਲੇ ਦਿਨ ਆ ਕੇ ਅਰਦਾਸ ਕਰੂ, ਮਹਾਰਾਜ ਕਿਸੇ ਦੇ ਘਰੇ ਦੁੱਧ ਨਹੀਂ ਹੈ, ਮਹਾਰਾਜ ਸਾਡੇ ਘਰੇ ਦੁੱਧ ਬਖਸ਼ੋ। ਕੋਈ ਕਹਿੰਦਾ ਮੇਰੇ ਘਰੇ ਪੁੱਤ ਨਹੀਂ ਹੈ, ਮਹਾਰਾਜ ਪੁੱਤ ਦੀ ਦਾਤ ਬਖਸ਼ੋ। ਕੋਈ ਕਹਿੰਦਾ ਸਾਡੇ ਕੋਲ ਬਾਹਰਲੇ ਦੇਸ਼ ਦਾ ਵੀਜ਼ਾ ਨਹੀਂ, ਬਾਹਰਲੇ ਦੇਸ਼ ਦਾ ਵੀਜ਼ਾ। ਕੋਈ ਕਹਿੰਦਾ ਬੱਚੇ ਲਈ ਰੁਜ਼ਗਾਰ ਨਹੀਂ ਹੈ, ਨੌਕਰੀ ਨਹੀਂ, ਨੌਕਰੀ ਬਖਸ਼ੋ। ਕਿੰਨੀਆਂ ਦਾਤਾਂ ਨੇ। ਚਲੋ ਕਿਸੇ ਗਰਜ ਕਰਕੇ ਮਨੁੱਖ ਨੇ ਆਉਣਾ ਸ਼ੁਰੂ ਕਰਤਾ ਤੇ ਫਿਰ ਹੌਲੀ ਹੌਲੀ ਕਿਤੇ ਨਾ ਕਿਤੇ ਉਹ ਪ੍ਰੇਮ ਬਣ ਜਾਂਦਾ ਹੈ, ਦਾਤਾਂ ਤੋਂ ਉੱਪਰ ਵੀ ਉੱਠ ਜਾਂਦਾ ਕਿਤੇ ਨਾ ਕਿਤੇ। ਜਦੋਂ ਸ਼ੁਰੂਆਤ ਕਰੇਗਾ ਫਿਰ ਅੱਗੇ ਵਧਦਾ ਜਾਣਾ ਹੈ। ਰਹੋ ਵਿਚਾਰ ਆਪਾਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦਾ ਇਤਿਹਾਸ। ਕੱਲ ਆਪਾਂ ਨੇ ਇਹ ਸਰਵਣ ਕੀਤਾ ਸੀ ਸਤਿਗੁਰਾਂ ਨੂੰ, ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਆਪਣੇ ਪੁੱਤਰ ਤੇਗ ਬਹਾਦਰ ਨੂੰ ਜਿੱਥੇ ਦੁਨਿਆਵੀ ਵਿੱਦਿਆ ਦੀ ਤਾਲੀਮ ਦਵਾਈ, ਪੜ੍ਹਾਈ ਵਿੱਦਿਆ ਪੜ੍ਹਾਈ, ਸ਼ਾਸਤਰ ਵਿੱਦਿਆ, ਘੋੜ ਸਵਾਰੀ, ਉੱਥੇ ਨਾਲ ਆਪਾਂ ਨੇ ਇਹ ਸਰਵਣ ਕੀਤਾ ਬਾਬਾ ਬੁੱਢਾ ਸਾਹਿਬ ਕੋਲੋਂ ਪ੍ਰੇਮ ਦੀ ਪੜ੍ਹਾਈ ਵੀ, ਇਹ ਤਾਲੀਮ ਵੀ ਦਵਾਈ ਬਾਬਾ ਬੁੱਢਾ ਸਾਹਿਬ ਕੋਲੋਂ ਤੇਗ ਬਹਾਦਰ ਪਾਤਸ਼ਾਹ। ਬਾਬਾ ਜੀ ਜਿੱਥੇ ਦੁਨਿਆਵੀ ਪੜ੍ਹਾਈ ਕਰਵਾਈ ਹੈ, ਸ਼ਾਸਤਰ ਵਿੱਦਿਆ, ਘੋੜ ਸਵਾਰੀ, ਤਲਵਾਰ ਚਲਾਉਣੀ ਇਹ ਸਿਖਾਇਆ, ਉੱਥੇ ਨਾਲ ਇਹਨੂੰ ਪ੍ਰੇਮਾ ਭਗਤੀ ਵੀ, ਪ੍ਰੇਮ ਦੀ ਪੜ੍ਹਾਈ ਕਰਾਈ ਬਾਬਾ ਬੁੱਢਾ ਜੀ ਨੇ।
ਸਮਾਂ ਲੰਘਦਾ ਜਾਂਦਾ, ਵਕਤ ਗੁਜ਼ਰਦਾ ਜਾਂਦਾ ਹੈ। ਇੱਕ ਉਹ ਵੇਲਾ ਵੀ ਆਇਆ ਸੀ, ਇਤਿਹਾਸ ਵਿੱਚ ਮੈਂ ਪੜ੍ਹਦਾ ਸੀ, ਜਦੋਂ ਬਾਬਾ ਅਟਲ ਰਾਏ ਤੇ ਤੇਗ ਬਹਾਦਰ ਭਰਾ ਸੀ ਨਾ, ਸਕੇ ਭਰਾ, ਬੱਚਿਆਂ ਦੇ ਨਾਲ ਜਦੋਂ ਬਚਪਨ ਦੀਆਂ ਖੇਡਾਂ ਖੇਡਦੇ ਹੁੰਦੇ ਸੀ, ਬੱਚਿਆਂ ਦੇ ਨਾਲ ਲੁਕਣ ਮੀਚੀ ਖੇਡਣਾ। ਕੀ ਹੋਇਆ, ਇੱਕ ਦਿਨ ਖੇਡਦਿਆਂ ਖੇਡਦਿਆਂ ਬਾਬਾ ਅਟਲ ਰਾਏ ਤੇ ਤੇਗ ਬਹਾਦਰ ਖੇਡਦੇ ਖੇਡਦੇ ਸ਼ਾਮ ਪੈ ਗਈ। ਇੱਕ ਮੋਹਨ ਨਾਂ ਦਾ ਇਤਿਹਾਸ ਵਿੱਚ ਨਾਂ ਆਉਂਦਾ ਹੈ, ਮੋਹਨ ਨਾਂ ਦਾ ਬੱਚਾ ਸੀਗਾ। ਉਹਦੇ ਸਿਰ ਦਾਈ ਆ ਗਈ, ਉਹ ਬੱਚੇ ਸਿਰ। ਕਹਿੰਦੇ ਭਾਈ ਹੁਣ ਦਾਈ ਇਹਦੇ ਸਿਰ ਆ ਗਈ, ਸ਼ਾਮ ਹੋ ਗਈ, ਹਨੇਰਾ ਹੋ ਗਿਆ, ਕੱਲ੍ਹ ਨੂੰ ਖੇਡਾਂਗੇ, ਕੱਲ੍ਹ ਨੂੰ ਇਹ ਮੋਹਨ ਦਾਈ ਦੇਊਗਾ। ਕਹਿੰਦੇ ਕੱਲ੍ਹ ਨੂੰ ਫੜਨ ਨੂੰ ਬੜਾ ਹੀ ਅੱਗੇ ਬੱਚੇ ਖੇਡਦੇ ਸੀਗੇ, ਕੱਲ੍ਹ ਨੂੰ ਇਹਦੇ ਸਿਰ ਦਾਈ ਹੈ, ਇਹ ਆ ਕੇ ਦਾਈ ਦੇਊਗਾ। ਕਹਿੰਦੇ ਉੱਥੇ ਕੀ ਹੋਇਆ, ਕੋਈ ਅਚਾਨਚੱਕ ਕਿਤੇ ਉੱਥੇ ਬੱਚਾ ਰਾਤ ਨੂੰ ਕਿਤੇ ਸਰੀਰ ਛੱਡ ਗਿਆ। ਹੁਣ ਬਚਪਨ ਦੀ ਉਮਰ ਸੀ, ਸਰੀਰ ਛੱਡ ਗਿਆ, ਘਰੇ ਰੋਣ ਵਰਲਾਪ ਹੋ ਗਿਆ। ਹੁਣ ਇਹ ਬਾਬਾ ਅਟਲ ਰਾਏ ਤੇ ਤੇਗ ਬਹਾਦਰ ਨਾਲ ਇਹਨਾਂ ਦੇ ਬੱਚੇ ਨੇਗੇ। ਇੱਥੇ ਬਣਾਈ ਟੋਲੀ, ਕਹਿੰਦੇ ਮੋਹਨ ਦੇ ਦਾਈ ਦੇਣ ਦਾ ਮਾਰਾ ਅੱਜ ਆਇਆ ਨਹੀਂ, ਕਹਿੰਦੇ ਖੇਡਣ ਆਇਆ ਨਹੀਂ। ਕਹਿੰਦੇ ਚਲੋ ਉਹਦੇ ਘਰੇ ਚੱਲੀਏ ਸਾਰੇ ਇਕੱਠੇ ਹੋ ਕੇ। ਘਰੇ ਗਏ, ਜਦੋਂ ਵੇਖਿਆ ਉੱਥੇ ਆਂਢ ਗੁਆਂਢ ਦੇ ਲੋਕੀ ਬੈਠੇ ਨੇਗੇ, ਪਰ ਬੱਚੇ ਸੀ ਇਹ ਬੱਚੇ ਬੱਚਿਆਂ ਵਾਲੀ ਮੱਤ, ਕਹਿੰਦੇ ਮੋਹਨ ਕਿੱਥੇ ਆ? ਬਾਬਾ ਅਟਲ ਜੀ ਕਹਿਣ ਲੱਗੇ ਮੋਹਨ ਕਿੱਥੇ ਆ? ਕਹਿੰਦੇ ਮੋਹਨ ਤੇ ਸਰੀਰ ਛੱਡ ਗਏ ਉੱਤੇ। ਕਿੱਥੇ ਆ? ਕਹਿੰਦੇ ਸਾਨੂੰ ਲੈ ਕੇ ਚੱਲੋ, ਕਿਹੜੇ ਕਮਰੇ 'ਚ ਪਿਆ ਉਹ। ਕਹਿੰਦੇ ਕਾਹਨੂੰ ਸਰੀਰ ਛੱਡਿਆ, ਐਵੇਂ ਪਿਆਗਾ ਦਾਈ ਦੇਣ ਦਾ ਮਾਰਾ ਅਸਲ ਵੱਟ ਕੇ ਪਿਆ ਐਵੇਂ। ਬੱਚੇ ਬੱਚਿਆਂ ਵਾਲੀਆਂ ਗੱਲਾਂ ਕਰਦੇ ਨੇ। ਉਹ ਕਹਿੰਦੇ ਨਹੀਂ ਐਸੀ ਗੱਲ ਨਹੀਂ, ਸੱਚੀ ਗੱਲ ਹੈ। ਉਹ ਤੇ ਪ੍ਰਾਣ ਤਿਆਗ ਕੇ ਆਪਣਾ ਸਰੀਰ ਛੱਡਤਾ ਉਹਨੇ। ਕਹਿੰਦੇ ਸਾਨੂੰ ਨਹੀਂ ਪਤਾ, ਲੈ ਕੇ ਚੱਲੋ ਜਿਹੜੇ ਕਮਰੇ 'ਚ। ਇਤਿਹਾਸ ਤੁਸੀਂ ਜਾਣਦੇ ਹੋ ਸਾਰੇ। ਫਿਰ ਇੱਕ ਖੁੰਡੀ ਲਈ ਬਾਬਾ ਅਟਲ ਜੀ ਨੇ ਮੋਹਨ ਦੇ ਗਲ ਵਿੱਚ ਪਾ ਕੇ ਖੜਾ ਕਰ ਲਿਆ। ਕਹਿੰਦੇ ਮੋਹਨ, ਉਹ ਭਰਾਵਾ ਦਾਈ ਦੇਣ ਦਾ ਮਾਰਾ ਇੱਥੇ ਪਿਆ ਮੌਜ ਨਾਲ, ਆ ਜਾ ਖੇਡੀਏ, ਆ ਸਾਰੇ ਇਕੱਠੇ ਹੋਏ ਖੜੇ ਆ, ਤੂੰ ਇੱਥੇ ਪਿਆ ਮੌਜ ਨਾਲ।
ਸੱਚ ਜਾਣਿਓ, ਕਹਿੰਦੇ ਮੋਹਨ ਜਿਉਂਦਾ ਹੋ ਗਿਆ ਸੀਗਾ, ਦੁਬਾਰਾ ਸਰੀਰ ਵਿੱਚ ਸਾਹ ਪਾਤੇ ਸੀ। ਪ੍ਰਭ ਭਾਵੈ ਬਿਨ ਸਾਸ ਤੇ ਰੱਖੇ। ਸਤਿਗੁਰ ਮੇਰਾ ਮਾਰ ਜਿਵਾਲੈ, ਸਤਿਗੁਰ ਮੇਰਾ ਸਰਬ ਪ੍ਰਿਤਪਾਲੈ। ਪੜ੍ਹੋ ਗੁਰਬਾਣੀ। ਜਿਉਂਦਾ ਹੋ ਗਿਆ ਕਹਿੰਦੇ ਮੋਹਨ। ਖੇਡੇ ਫਿਰ ਕਹਿੰਦੇ ਖੇਡਾਂ, ਸਾਰੇ ਹੈਰਾਨ ਜਿੰਨੇ ਉੱਥੇ ਆਂਢ ਗੁਆਂਢ ਦੇ ਮਾਈ ਭਾਈ ਬਜ਼ੁਰਗ ਲੋਕ ਇਕੱਠੇ ਹੋਏ ਸੀ। ਉਹ ਕਹਿੰਦੇ ਆ ਬੱਚਿਆਂ ਨੇ ਉਠਾ ਲਿਆ ਮੋਹਨ ਨੂੰ। ਇੱਥੇ ਕਹਿੰਦੇ ਕੋਈ ਕਰਾਮਾਤੀ ਹੈ ਤੇ ਕੋਈ ਕਰਾਮਾਤ ਹੀ ਵਰਤ ਗਈ ਤੇ ਕਦੇ ਮੁਰਦੇ ਵੀ ਜਿਉਂਦਾ ਹੋਏ ਨੇ ਕਿਤੇ, ਇੱਥੇ ਵੱਖਰਾ ਹੀ ਕੌਤਕ ਵਰਤ ਗਿਆ। ਖੇਡ ਹੋਈ, ਖੇਡਾਂ ਖੇਡਣ ਤੋਂ ਬਾਅਦ ਘਰੇ ਚਲੇ ਗਏ। ਹਰਗੋਬਿੰਦ ਪਾਤਸ਼ਾਹ ਨੂੰ ਪਤਾ ਲੱਗ ਗਿਆ ਅੱਜ ਅਟਲ ਰਾਏ ਨੇ ਵੱਖਰਾ ਹੀ ਕੌਤਕ ਵਰਤਾਤਾ। ਅਟਲ ਜੀ ਕਹਿੰਦੇ ਹਾਂ ਗੁਰੂ ਪਿਤਾ ਜੀ, ਆਹ ਕੀ ਕੀਤਾ ਅੱਜ ਤੈਂ? ਅਸੀਂ ਤੇ ਕਹਿੰਦੇ ਕੁਝ ਨਹੀਂ ਕੀਤਾ, ਉਹ ਤੇ ਉਹਦੇ ਸੁਰਦਾਈ ਸੀ, ਘਰੇ ਪਿਆ ਸੀ, ਅਸੀਂ ਤੇ ਉਠਾ ਲਿਆ ਹੀ ਘਰੋਂ। ਪਿਆ ਨਹੀਂ ਸੀ, ਉਹਦੇ ਘਰਦਿਆਂ ਨੇ ਕਿਹਾ ਸੱਚੀ ਉਹ ਸਰੀਰ ਛੱਡ ਗਿਆ ਸੀ, ਸੱਚੀ ਤੁਸੀਂ ਉਹਨੂੰ ਉਠਾ ਕੇ ਲਿਆਏ ਨਾ, ਸੱਚ ਮੁੱਚ ਹੀ ਉਹ ਸਰੀਰ ਛੱਡ ਗਿਆ ਸੀਗਾ। ਕਹਿੰਦੇ ਫਿਰ ਸਾਨੂੰ ਤੇ ਪਤਾ ਨਹੀਂ, ਇਹ ਖੇਡਾਂ ਸਾਨੂੰ ਤੇ ਪਤਾ ਨਹੀਂ ਸੀ। ਇਹਦਾ ਕਾਰਨ ਕੀ ਸੀ? ਬਾਬਾ ਅਟਲ ਜੀ ਤੇ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੀ ਬੰਦਗੀ ਬਹੁਤ ਜ਼ਿਆਦਾ ਸੀ। ਬਚਪਨ ਦੇ ਵਿੱਚ ਹੀ ਉਹ ਖੇਡਾਂ ਸ਼ੁਰੂ ਹੋ ਗਈਆਂ ਸੀ। ਇਹਨਾਂ ਦਾ ਭਜਨ ਬਚਪਨ ਦੇ ਵਿੱਚ ਹੀ ਬਹੁਤ ਜ਼ਿਆਦਾ ਸੀਗਾ ਇਹਨਾਂ ਦਾ, ਬਚਪਨ ਦੇ ਵਿੱਚ ਹੀ ਇਹਨਾਂ ਦੀ ਬੰਦਗੀ। ਚੌਂਕੜਾ ਕਈ ਕਈ ਘੰਟਿਆਂ ਦਾ ਬਚਪਨ ਦੇ ਵਿੱਚ ਹੀ ਲਾਉਣ ਲੱਗ ਗਏ ਸੀਗੇ, ਕਈ ਕਈ ਘੰਟੇ ਨੇਤਰ ਬੰਦ ਕਰਕੇ ਬੈਠੇ ਰਹਿੰਦੇ ਸੀ। ਤਾਂ ਕਰਕੇ ਪੁੱਤਰ ਜੀ ਆ ਕਰਾਮਾਤ ਐਦਾਂ ਕਿਸੇ ਨੂੰ ਜੇ ਤੁਸੀਂ ਜਿਉਂਦੇ ਕਰਨ ਲੱਗ ਗਏ ਤੇ ਸਾਰੇ ਸ਼ਹਿਰ ਲੋਕ ਜਿਹਦਾ ਕੋਈ ਪ੍ਰਾਣੀ ਚੜ੍ਹਾਈ ਕਰਿਆ ਕਰੇਗਾ ਲਿਆ ਕੇ ਤੁਹਾਡੇ ਸਾਹਮਣੇ ਰੱਖ ਦਿਆ ਕਰਨਗੇ। ਲੈ ਕਰੋ ਜਿਉਂਦਾ ਸਾਡਾ ਵੀ, ਫਿਰ ਕਿਸੇ ਦਾ ਕੋਈ ਵੀ ਸਰੀਰ ਤਿਆਗਿਆ ਕਰੇਗਾ ਲਿਆ ਕੇ ਤੁਹਾਡੇ ਸਾਹਮਣੇ ਰੱਖ ਲਿਆ ਕਰਨਗੇ। ਕਿੰਨਿਆਂ ਨੂੰ ਤੁਸੀਂ ਜਿਉਂਦੇ ਕਰੋਗੇ? ਇਹ ਤੇ ਰੱਬ ਦੇ ਸ਼ਰੀਕ ਬਣਨ ਵਾਲਾ ਕੰਮ ਹੈ। ਰੱਬ ਦੀ ਖੇਡ ਵਿੱਚ ਦਾਖਲ ਅੰਦਾਜ਼ੀ ਨਹੀਂ ਦਈਦੀ ਹੁੰਦੀ। ਉਹ ਮਾਲਕ ਦੇ ਨਿਯਮ ਦੇ ਵਿੱਚ ਕੋਈ ਆਪਣੀ ਲੱਤ ਨਹੀਂ ਅੜਾਈ ਦੀ ਪੁੱਤਰ ਜੀ, ਇੱਥੇ ਰੱਬ ਦੇ ਸ਼ਰੀਕ ਬਣ ਗਏ ਤੁਸੀਂ ਤੇ। ਜਦੋਂ ਇਹ ਕਿਹਾ, ਗੁਰੂ ਪਿਤਾ ਦੇ ਬਚਨਾਂ ਦਾ ਮਨ ਤੇ ਅਸਰ ਹੋਇਆ, ਸੱਚੀ ਗੱਲ ਹੈ, ਭੁੱਲ ਹੋ ਗਈ, ਅਵਗਿਆ ਹੋ ਗਈ। ਫਿਰ ਕਹਿੰਦੇ ਚਾਦਰ ਲਈ ਉਹ ਮੋਹਣ ਦੀ ਥਾਂ ਤੇ ਫਿਰ ਆਪਣਾ ਸਰੀਰ ਤਿਆਗ ਦਿੱਤਾ ਸੀਗਾ। ਬਾਬਾ ਅਟਲ ਜੀ ਨੇ ਆਪਣਾ ਸਰੀਰ ਤਿਆਗ ਦਿੱਤਾ ਉਹਨਾਂ ਦੀ ਜਗ੍ਹਾ ਤੇ। ਅਸੀਂ ਰੱਬ ਦੇ ਸ਼ਰੀਕ ਨਹੀਂ ਬਣਨਾ, ਅਵਗਿਆ ਤੇ ਹੋ ਗਈ ਪਰ ਰੱਬ ਦੇ ਸ਼ਰੀਕ ਨਹੀਂ ਬਣਨਾ। ਰੱਬ ਦੀ ਬਣਾਈ ਹੋਈ ਕੁਦਰਤ ਦੇ ਵਿੱਚ ਦਾਖਲ ਅੰਦਾਜ਼ੀ ਨਹੀਂ ਦੇਣੀ। ਇਹ ਤੇ ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਜਿਉਂ ਜਿਉਂ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜੈ ਜੈ ਰਖੇ ਆਪ ਤੈ ਜਾਇ ਖੜੋਵਣਾ। ਦਾਖਲ ਅੰਦਾਜ਼ੀ ਨਹੀਂ ਦੇਣੀ। ਸਮਾਂ ਲੰਘਦਾ ਗਿਆ, ਤੇਗ ਬਹਾਦਰ ਜੀ ਜਵਾਨ ਹੋ ਗਏ। ਹੁਣ ਜਵਾਨ, ਸ਼ਾਸਤਰ ਵਿੱਦਿਆ ਚੰਗੀ ਤਰ੍ਹਾਂ ਸਿੱਖ ਲਈ। ਮੁਗਲਾਂ ਦੇ ਨਾਲ ਇੱਕ ਵਾਰ ਹਰਗੋਬਿੰਦ ਪਾਤਸ਼ਾਹ ਦੀ ਝਪਟ ਹੋਈ, ਸ਼ਿਕਾਰ ਖੇਡਣ ਗਏ, ਝਪਟ ਹੋਈ ਤੇ ਨਾਲ ਤੇਗ ਬਹਾਦਰ ਜੀ। ਫਿਰ ਉੱਥੇ ਮੌਕਾ ਮਿਲਿਆ, ਜਿਹੜੀ ਸ਼ਾਸਤਰ ਵਿੱਦਿਆ ਸਿੱਖੀ ਸੀ, ਨੇਜੇ ਤਲਵਾਰਾਂ ਚਲਾਉਣੀਆਂ ਸਿੱਖੀਆਂ ਸੀ, ਉੱਥੇ ਆਪਣੇ ਗੁਰੂ ਪਿਤਾ ਦੀ ਸਹਾਇਤਾ ਕੀਤੀ, ਨਾਲ ਮਦਦ ਕੀਤੀ, ਤਲਵਾਰ ਵਾਹੀ, ਤੇਗ ਵਾਹੀ। ਵਾਕਈ ਕਹਿੰਦੇ ਤੇਗ ਦਾ ਧਨੀ ਸੀਗਾ ਤੇਗ ਬਹਾਦਰ, ਤੇਗ ਦਾ ਧਨੀ ਸੀਗਾ, ਐਵੇਂ ਨਹੀਂ ਨਾਂ ਰੱਖਿਆ। ਜਵਾਨ ਹੋਏ, ਕਹਿੰਦੇ ਹੁਣ ਇਹਦੇ ਵਾਸਤੇ ਵਰ ਚਾਹੀਦਾ, ਵਿਆਹ ਸ਼ਾਦੀ ਕਰਨੀ ਹੈ। ਫਿਰ ਕਰਤਾਰਪੁਰ ਦੇ ਰਹਿਣ ਵਾਲਾ ਲਾਲ ਚੰਦ ਖੱਤਰੀ ਇਤਿਹਾਸ ਵਿੱਚ ਨਾਂ ਆਉਂਦਾ। ਲਾਲ ਚੰਦ ਖੱਤਰੀ ਕਰਤਾਰਪੁਰ ਦੇ ਰਹਿਣ ਵਾਲਾ, ਜਿਹਦੀ ਨੌਜਵਾਨ ਧੀ ਹੈ, ਨਾਂ ਹੈ ਗੁਜਰੀ, ਉਹਦਾ ਨਾਂ ਗੁਜਰੀ, ਜਿਹਨੇ ਬਣਨਾ ਮਾਤਾ ਗੁਜਰੀ ਬਣਨਾ ਜਿਹਨੇ ਸਮਾਂ ਪਾ ਕੇ। ਫਿਰ ਰਿਸ਼ਤਾ ਨਾਤਾ ਜੁੜ ਗਿਆ ਗੁਜਰੀ ਜੀ ਦੇ ਨਾਲ ਤੇਗ ਬਹਾਦਰ ਜੀ ਦਾ ਰਿਸ਼ਤਾ ਹੋ ਗਿਆ, ਵਿਆਹ ਸ਼ਾਦੀ ਹੋ ਗਈ। ਸਹੁਰੇ ਘਰ ਵਿੱਚ ਆ ਗਈ, ਪੇਕੇ ਘਰ ਤੋਂ। ਆਪਾਂ ਤੇ ਮਾਤਾ ਗੁਜਰੀ ਕਹਾਂਗੇ ਨਾ, ਕਿਉਂਕਿ ਆਪਣੇ ਤੇ ਸਾਡੇ ਲਈ ਤੇ ਸਤਿਕਾਰ ਜਿੰਨਾ ਕਰੀਏ ਓਨਾ ਥੋੜਾ।
ਆਏ ਫਿਰ ਇੱਕੋ ਸੰਤਾਨ ਸੀਗੀ, ਤੇਗ ਬਹਾਦਰ ਪਾਤਸ਼ਾਹ ਦੀ ਇੱਕੋ ਸੰਤਾਨ ਸੀ। ਉਹ ਤੇ ਇੱਕੋ ਹੀ ਲੱਖਾਂ ਵਰਗੇ ਸੀ, ਲੱਖਾਂ ਵਰਗੇ ਇੱਕੋ ਹੀ। ਪਰ ਹੋਈ ਬੜੇ ਲੰਮੇ ਸਮੇਂ ਬਾਅਦ ਸੰਤਾਨ, ਲੰਮੇ ਸਮੇਂ ਬਾਅਦ ਆਏ ਸੀਗੇ ਸਤਿਗੁਰਾਂ ਦੇ ਘਰੇ। ਉਹ ਇੱਕੋ ਹੀ ਇੱਕ ਸੰਤਾਨ ਆਪਾਂ ਸਾਰੇ ਜਾਣਦੇ ਹਾਂ, ਜਿਨ੍ਹਾਂ ਦਾ ਨਾਂ ਲੈਣ ਲੱਗੇ ਫਿਰ ਸਾਡੇ ਅੰਦਰ ਇੱਕ ਵੱਖਰਾ ਜਜ਼ਬਾ, ਇੱਕ ਵੱਖਰਾ ਮਾਣ ਪੈਦਾ ਹੋ ਜਾਂਦਾ ਜਦੋਂ ਉਹ ਨਾਂ ਹੈ ਧੰਨ ਸ਼੍ਰੀ ਗੁਰੂ ਗੋਬਿੰਦ ਸਾਹਿਬ। ਕਿੱਡਾ ਨਾਂ ਵਿੱਚ ਹੀ ਸਤਿਗੁਰਾਂ ਦੇ ਬਰਕਤ ਹੈ ਭਾਈ। ਕਦੇ ਪਿਆਰ ਨਾਲ ਅਸੀਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਨਾਂ ਲੈ ਲਈਏ, ਸਾਡੇ ਅੰਦਰ ਇੱਕ ਵੱਖਰੀ ਝਰਨਾਹਟ ਛਿੜੇਗੀ। ਉਹ ਭਾਵਨਾ ਬਣਾ ਕੇ ਉਹ ਜਜ਼ਬੇ ਨਾਲ ਤੁਸੀਂ ਕਦੇ ਨਾਂ ਲੈ ਕੇ ਵੇਖਿਓ। ਵਾਜਾਂ ਵਾਲੇ ਦੇ ਨਾਂ ਵਿੱਚ ਹੀ ਬੜੀਆਂ ਵੱਡੀਆਂ ਸ਼ਕਤੀਆਂ ਨੇ, ਬੜੀ ਵੱਡੀ ਤਾਕਤ ਹੈ। ਇੱਕੋ ਸੰਤਾਨ ਸੀ ਤੇਗ ਬਹਾਦਰ ਪਾਤਸ਼ਾਹ ਦੇ, ਇੱਕੋ ਹੀ ਸੁਪੁੱਤਰ ਸੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ। ਜ਼ਿਆਦਾ ਸੰਸਾਰਕ ਕਾਰ ਵਿਹਾਰਾਂ ਦੇ ਸ਼ੁਰੂ ਤੋਂ ਕੋਈ ਲਗਨ ਨਹੀਂ ਹੈ, ਕੋਈ ਜ਼ਿਆਦਾ ਲਗਨ ਨਹੀਂ ਹੈ। ਬਸ ਜਿੰਨਾ ਕੁ ਕੋਈ ਕਾਰ ਵਿਹਾਰ ਹੈ, ਕੰਮ ਧੰਦਾ ਕਰਨਾ ਉਹ ਕਰਕੇ ਜ਼ਿਆਦਾ ਸਮਾਂ ਇਕੱਲੇ ਬੈਠਣਾ ਹੀ ਪਸੰਦ ਕਰਦੇ ਨੇ, ਚੌਂਕੜਾ ਲਾਉਣਾ ਹੀ ਪਸੰਦ ਕਰਦੇ ਨੇ। ਇਕਾਂਤ ਵਿੱਚ ਬਹਿ ਕੇ ਗੁਰੂ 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 ਜਪਦੇ ਨੇਗੇ। ਇਹ ਜੀਵਨ ਹੈ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ, ਕਿਉਂਕਿ ਇਬਾਦਤ ਤੋਂ ਬਿਨਾਂ ਸ਼ਹਾਦਤ ਨਹੀਂ ਹੁੰਦੀ, ਇਹ ਆਪਾਂ ਸਭ ਜਾਣਦੇ ਹਾਂ। ਜਿਹੜੇ ਵੀ ਕੋਈ ਗੁਰੂ ਪੀਰ ਪੈਗੰਬਰ ਦੀ, ਕੋਈ ਗੁਰਸਿੱਖ ਦੀ ਵੱਡੀ ਸ਼ਹਾਦਤ ਹੋਈ ਹੈ, ਓਡਾ ਹੀ ਉਹਦੇ ਜੀਵਨ ਵਿੱਚ ਉਹਦੀ ਤਪੱਸਿਆ ਬਹੁਤ ਜ਼ਿਆਦਾ, ਬੰਦਗੀ ਬਹੁਤ ਜ਼ਿਆਦਾ, ਕਿਉਂਕਿ ਸਿਰ ਵੀ ਉਹੀ ਕਟਾ ਸਕਦਾ ਹੈ ਜਿਹੜਾ ਮਾਲਕ ਦੇ ਨਾਲ ਪ੍ਰੇਮ ਕਰੇਗਾ। ਜਿਹਦੇ ਨਾਲ ਪ੍ਰੇਮ ਕਰੇਗਾ ਉਹਦੇ ਪਿੱਛੇ ਬੰਦਾ ਮਰ ਸਕਦਾ ਹੈ, ਉਹਦੇ ਪਿੱਛੇ ਬੰਦਾ ਆਪਣਾ ਆਪ ਵਾਰ ਸਕਦਾ ਹੈ। ਜਿਹਦੇ ਨਾਲ ਪ੍ਰੇਮ ਨਹੀਂ, ਉਹਦੇ ਲਈ ਤੇ ਅਸੀਂ ਇੱਕ ਕਦਮ ਨਹੀਂ ਚੱਲ ਸਕਦੇ। ਸਿਰ ਕਟਾਉਣਾ ਤੇ ਦੂਰ ਦੀ ਗੱਲ ਹੈ, ਅਸੀਂ ਤੇ ਉਹਦੇ ਹੱਕ ਵਿੱਚ ਖੜਦੇ ਨਹੀਂ ਜਿਹਦੇ ਨਾਲ ਸਾਡਾ ਪ੍ਰੇਮ ਨਹੀਂ। ਉਹਦੇ ਪਿੱਛੇ ਮਰਨਾ ਮਿਟਣਾ ਤੇ ਦੂਰ ਦੀਆਂ ਗੱਲਾਂ ਨੇ। ਜਿਹਦੇ ਨਾਲ ਸਾਡਾ ਪ੍ਰੇਮ ਆ ਉਹਦੇ ਲਈ ਅਸੀਂ ਮਰਨ ਮਿਟਣ ਲਈ ਤਿਆਰ ਹਾਂ, ਜਿਹਦੇ ਨਾਲ ਸਾਡਾ ਪ੍ਰੇਮ ਹੈ।
ਹੁਣ ਜਿਨ੍ਹਾਂ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਉਹਨਾਂ ਦਾ ਪ੍ਰੇਮ ਸੀ ਸਤਿਗੁਰਾਂ ਦੇ ਨਾਲ, ਦਿਲੋਂ ਪ੍ਰੇਮ ਸੀਗਾ। ਹੁਣ ਸਤਿਗੁਰਾਂ ਦੀ ਸ਼ਹੀਦੀ ਤੋਂ ਪਹਿਲਾਂ ਤੇ ਪਿਆਰ ਵਾਲੇ ਕਿੰਨੇ ਗੁਰਸਿੱਖਾਂ ਦੀਆਂ ਸ਼ਹੀਦੀਆਂ ਹੋਈਆਂ ਨੇ। ਜਦੋਂ ਦਿੱਲੀ ਵਿੱਚ ਅੱਗੇ ਇਤਿਹਾਸ ਆਉਣਾ ਹੈ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਨਾਲ ਕਿੰਨੇ ਪਿਆਰ ਵਾਲੇ ਗੁਰਸਿੱਖ ਗਏ ਸੀ। ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ ਕਿੰਨੇ ਸੀਗੇ। ਪਰ ਸਤਿਗੁਰਾਂ ਤੋਂ ਪਹਿਲਾਂ ਉਹ ਗੁਰਸਿੱਖਾਂ ਦੀਆਂ ਸ਼ਹਾਦਤਾਂ ਹੋਈਆਂ ਸੀ, ਕਿਉਂਕਿ ਵੇਖਦੇ ਇਹਨਾਂ ਦੇ ਗੁਰਸਿੱਖਾਂ ਦਾ ਕਿੱਡਾ ਕੁ ਜਜ਼ਬਾ, ਜਜ਼ਬਾ ਪਰਖਦੇ ਸੀ ਜ਼ਾਲਮ, ਇਰਾਦੇ ਪਰਖਦੇ ਸੀ, ਦ੍ਰਿੜਤਾ ਪਰਖਦੇ ਸੀਗੇ, ਇਹਨਾਂ ਦੇ ਇਰਾਦੇ ਕਿੰਨੇ ਕੁ ਪੱਕੇ ਨੇ। ਪਰ ਉਹ ਡੋਲਣ ਵਾਲੇ ਨਹੀਂ ਸੀਗੇ। ਉਹ ਕੋਈ ਤਨਖਾਹਾਂ ਕਰਕੇ ਸਤਿਗੁਰਾਂ ਦੇ ਨਾਲ ਤੁਰੇ ਨਹੀਂ ਫਿਰਦੇ ਸੀ। ਤਨਖਾਹੀਏ ਨੂੰ ਤੇ ਤੁਸੀਂ 2 ਦਿਨ ਪ੍ਰਸ਼ਾਦਾ ਨਾ ਦਿਓ, ਤੀਸਰੇ ਦਿਨ ਤੁਹਾਡੀ ਨੌਕਰੀ ਛੱਡ ਕੇ ਭੱਜ ਜਾਊਗਾ। ਪਰ ਇਹ ਤੇ ਸਤਿਗੁਰਾਂ ਦੇ ਨਾਲ ਰਹਿਣ ਵਾਲੇ ਉਹ ਵੀ ਸੀਗੇ ਜਿਹੜੇ 9-9 ਮਹੀਨੇ ਵੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚ ਭੁੱਖਣ ਭਾਣੇ ਰਹੇ। ਇਹ ਤੇ ਉਹ ਵੀ ਸੀਗੇ ਜਿਨ੍ਹਾਂ ਨੂੰ ਪਾਣੀ ਤੱਕ ਵੀ ਬੰਦ ਕਰਤਾ ਸੀਗਾ। ਪ੍ਰਸ਼ਾਦਾ ਤੇ ਦੂਰ ਦੀ ਗੱਲ ਹੈ, ਪਾਣੀ ਤੱਕ ਵੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਜਦੋਂ ਘੇਰਾ ਪਿਆ, ਪਾਣੀ ਤੱਕ ਵੀ ਬੰਦ ਕਰਤਾ ਸੀ। ਪਾਣੀ ਕਿਤੇ ਲੈਣ ਜਾਣਾ ਗੁਰਸਿੱਖਾਂ ਨੇ, ਫਿਰ ਝਪਟਾਂ ਹੁੰਦੀਆਂ ਸੀਗੀਆਂ, ਝਪਟਾਂ ਫੌਜਾਂ ਦੇ ਨਾਲ, ਮੁਗਲਾਂ ਦੇ ਨਾਲ, 22 ਧਾਰ ਦੀਆਂ ਫੌਜਾਂ ਨਾਲ ਝਪਟਾਂ ਹੁੰਦੀਆਂ ਸੀ। ਫਿਰ ਤੁਸੀਂ ਲਾਓ ਹਿਸਾਬ, ਉਹ ਪਾਣੀ ਤੋਂ ਬਿਨਾਂ ਵੀ ਪਿਆਸੇ ਰਹਿਣਾ, ਦਰਖਤਾਂ ਦੇ ਪੱਤੇ ਖਾ ਖਾ ਕੇ, ਸੱਕ ਖਾ ਖਾ ਕੇ ਗੁਜ਼ਾਰਾ ਕਰ ਲਿਆ, ਪਰ ਬਾਜਾਂ ਵਾਲਿਆ ਅਸੀਂ ਤੈਨੂੰ ਨਹੀਂ ਛੱਡ ਸਕਦੇ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਅਸੀਂ ਤੈਨੂੰ ਨਹੀਂ ਛੱਡ ਸਕਦੇ। ਅਸੀਂ ਪ੍ਰਸ਼ਾਦਾ ਤੇ ਛੱਡ ਸਕਦੇ ਹਾਂ, ਅਸੀਂ ਚਾਹ ਦੇ ਲੰਗਰ ਤੇ ਛੱਡ ਸਕਦੇ ਹਾਂ, ਅਸੀਂ ਪਾਣੀ ਤੱਕ ਤੇ ਛੱਡ ਸਕਦੇ ਹਾਂ, ਪਰ ਬਾਜਾਂ ਵਾਲਿਆ ਤੇਰੇ ਨਾਲ ਜਿਹੜੀ ਪ੍ਰੀਤ ਬਣੀ ਹੈ, ਤੇਰੇ ਨਾਲ ਜਿਹੜਾ ਪ੍ਰੇਮ ਬਣਿਆ, ਉਹ ਨਹੀਂ ਛੱਡ ਸਕਦੇ। ਧੰਨ ਸੀ ਉਹ ਗੁਰਸਿੱਖ, ਧੰਨ ਸੀ ਉਹ ਪਿਆਰ ਵਾਲੇ, ਰਹੋ ਵਿਚਾਰ। ਹੁਣ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਇਹ ਜ਼ਿਆਦਾ ਸਮਾਂ ਦੁਨੀਆ ਦੇ ਝਮੇਲਿਆਂ ਤੋਂ ਦੂਰ ਨੇ, ਇਹ ਇਬਾਦਤ ਕਰਦੇ ਨੇ, ਇਬਾਦਤ। ਇਹਨਾਂ ਨੂੰ ਪਤਾ ਹੈ ਜਿੱਡੀ ਅਸੀਂ ਇਬਾਦਤ ਕਰਾਂਗੇ ਸਾਡੀ ਓਡੀ ਵੱਡੀ ਸ਼ਹਾਦਤ ਹੋਣੀ ਹੈ। ਜਿੰਨੀ ਸਾਡੀ ਇਬਾਦਤ ਵੱਧ ਹੋਊਗੀ ਓਡੀ ਵੱਡੀ ਸ਼ਹਾਦਤ ਹੋਵੇਗੀ। ਫਿਰ ਚੌਂਕੜਾ ਬੜਾ ਵੱਡਾ ਚੌਂਕੜਾ ਸੀਗਾ, ਬੜੇ ਲੰਮੇ ਸਮੇਂ ਦਾ ਚੌਂਕੜਾ। ਬਚਪਨ ਵਿੱਚ ਹੀ ਉਹ ਅਭਿਆਸ ਕਰ ਲਿਆ ਸੀ ਇਹਨਾਂ ਨੇ ਚੌਂਕੜਾ ਲਾਉਣ ਦਾ ਅਭਿਆਸ। ਕਿਸੇ ਚੀਜ਼ ਦਾ ਤੁਸੀਂ ਅਭਿਆਸ ਕਰਨਾ ਸ਼ੁਰੂ ਕਰ ਦਿਓ, ਉਹਦੇ ਵਿੱਚ ਫਿਰ ਵਾਧਾ ਹੋਣ ਲੱਗ ਜਾਂਦਾ। ਕਿਸੇ ਵੀ ਚੀਜ਼ ਦਾ ਅਭਿਆਸ ਕਰ ਲਓ, ਤੁਸੀਂ ਸਾਹ ਲੰਮਾ ਕਰਨ ਦਾ ਅਭਿਆਸ ਕਰੋ, ਤੁਹਾਡਾ ਸਾਹ ਲੰਮਾ ਹੋ ਜਾਊਗਾ। ਹੁਣ ਨਾਰਮਲ ਸਾਡਾ 5, 10, 15 ਸਕਿੰਟ ਦਾ ਨਾਰਮਲ ਸਾਹ ਸਾਡਾ। ਤੁਸੀਂ ਇਹ 'ਤੇ ਕੰਮ ਕਰਨ ਲੱਗ ਜਾਓ, 1 ਮਿੰਟ ਦਾ ਵੀ ਬਣ ਜੂ, ਹੋਰ ਵੀ ਜਿੰਨਾ ਮਰਜ਼ੀ ਵਧਾ ਲਓ। ਸਾਹ ਕਿਰਿਆ ਜਿੰਨਾ ਇਹ 'ਤੇ ਤੁਸੀਂ ਕੰਮ ਕਰੋਗੇ ਵਧੀ ਜਾਊਗੀ। ਇਸੇ ਤਰ੍ਹਾਂ ਚੌਂਕੜੇ ਦਾ ਅਭਿਆਸ ਕਰਨਾ ਸ਼ੁਰੂ ਕਰ ਦਿਓ, ਜਿੰਨਾ ਜਿੰਨਾ ਤੁਸੀਂ ਇਹ 'ਤੇ ਕੰਮ ਕਰੋਗੇ ਚੌਂਕੜਾ ਉਨੇ ਘੰਟਿਆਂ ਦਾ ਵਧੀ ਜਾਊਗਾ। ਹੁਣ ਮਹਾਂਪੁਰਖ ਗੱਲ ਕਰਦੇ ਹੁੰਦੇ ਨੇ, ਪਟਿਆਲੇ ਸ਼ਹਿਰ ਦੇ ਵਿੱਚ ਬੀਬੀ ਹੈ, ਉਹ ਇੱਕ ਚੌਂਕੜੇ ਦੇ ਵਿੱਚ ਪੂਰਾ ਸ੍ਰੀ ਅਖੰਡ ਪਾਠ ਸਾਹਿਬ ਕਰ ਦਿੰਦੀ ਹੈ ਇੱਕ ਚੌਂਕੜੇ 'ਚ। ਇਹ ਵੀ ਤੇ ਅਭਿਆਸ ਹੈ, ਅੱਜ ਕਿਹੜਾ ਖਤਮ ਨੇ। ਅਭਿਆਸੀਆਂ ਦੀ ਅੱਜ ਵੀ ਕੋਈ ਤੋੜ ਨਹੀਂ ਹੈ, ਜਿਨ੍ਹਾਂ ਨੂੰ ਕੋਈ ਮਹਾਰਾਜ ਦੇ ਨਾਲ ਪ੍ਰੇਮ ਹੈ, ਜਿਨ੍ਹਾਂ ਦੀ ਕੋਈ ਭਾਵਨਾ ਹੈ। 48 ਘੰਟੇ ਘੱਟੋ ਘੱਟ ਟਾਈਮ ਹੈ, 48 ਘੰਟੇ ਸ੍ਰੀ ਅਖੰਡ ਪਾਠ ਸਾਹਿਬ ਦਾ। ਪਰ ਵੇਖੋ ਫਿਰ ਇੱਦਾਂ ਦੇ ਅੱਜ ਵੀ ਨੇ। ਜੇ ਆਪਾਂ ਪੁਰਾਤਨ ਸਮੇਂ ਵਿੱਚ ਗੁਰੂਆਂ ਦਾ, ਗੁਰਸਿੱਖਾਂ ਦਾ ਜੀਵਨ ਪੜ੍ਹਦੇ ਹਾਂ, ਉਹਨਾਂ ਦੇ ਜੀਵਨ ਤੋਂ ਸੇਧ ਲੈ ਕੇ ਅੱਜ ਵੀ ਹੈਗੇ ਨੇ ਜਿਹੜੇ ਕੋਈ ਆਪਣਾ ਸਰੀਰ ਸਾਧਦੇ ਨੇ। ਫਿਰ ਉਹ ਪਹਿਲਾਂ ਸਰੀਰ ਵੀ ਤੇ ਕੰਟਰੋਲ ਕਰਦੇ ਨੇ, ਕਿੰਨੇ ਦਿਨ ਪਹਿਲਾਂ ਪ੍ਰਸ਼ਾਦਾ ਪਾਣੀ ਛੱਡਣਾ। ਆ ਕਿਰਿਆ ਕਰਮ ਤੰਗ ਕਰੇਗਾ ਜੇ ਆਪਾਂ ਪਹਿਲਾਂ ਕੁਝ ਛੱਡਾਂਗੇ ਨਹੀਂ। ਪਹਿਲਾਂ ਖਾਣਾ ਦਾਣਾ ਪ੍ਰਸ਼ਾਦਾ ਪਾਣੀ ਛੱਡ ਕੇ 3 ਦਿਨ ਦਿਨ ਰਾਤ ਫੇਰ ਹੀ ਚੌਂਕੜਾ ਲੱਗੂਗਾ ਨਾ। ਨਹੀਂ ਤੇ ਸਾਨੂੰ ਕਿਰਿਆ ਕਰਮ ਹੈ ਸਰੀਰ ਦੇ ਤੰਗ ਕਰਦੇ ਨੇ। ਪਰ ਇਹ ਹੁੰਦਾ ਤਾਂ ਹੈ ਜੇ ਉਹਦੇ ਪ੍ਰੇਮ ਵਿੱਚ ਤੁਰਾਂਗੇ, ਫਿਰ ਸਭ ਕੁਝ ਹੋਣ ਲੱਗ ਜਾਂਦਾ। ਜੇ ਪ੍ਰੇਮ ਨਹੀਂ ਫਿਰ ਤੇ 10 ਮਿੰਟ ਨਹੀਂ ਚੌਂਕੜਾ ਲੱਗਦਾ, ਫਿਰ ਤੇ ਜਪਜੀ ਸਾਹਿਬ ਦਾ ਪਾਠ ਨਹੀਂ ਪੂਰਾ ਹੁੰਦਾ। ਕਿੰਨੇ ਵਾਰ ਅਸੀਂ ਗੋਡਾ ਕਦੇ ਕਿਹੜਾ ਸਿੱਧਾ ਕਰ ਲਿਆ, ਕਦੇ ਕਿਹੜਾ। 10 ਮਿੰਟ ਸਾਡੀਆਂ ਅੱਖਾਂ ਨਹੀਂ ਬੰਦ ਹੁੰਦੀਆਂ, 10 ਮਿੰਟ ਐਂ ਲੱਗਦਾ ਪਤਾ ਨਹੀਂ ਕੀ ਆ ਗਿਆ ਸਾਡੀ ਅੱਖਾਂ ਦੇ ਮੂਹਰੇ, ਇੱਦਾਂ ਲੱਗਦਾ ਹੈ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਅਭਿਆਸ ਕਰਦੇ ਨੇ, ਕੋਈ ਜ਼ਿਆਦਾ ਸੰਸਾਰਕ ਰੁਝੇਵਿਆਂ ਦੇ ਵੱਲ ਕੋਈ ਜ਼ਿਆਦਾ ਧਿਆਨ ਨਹੀਂ ਹੈ। ਬੜਾ ਲੰਮਾ ਸਮਾਂ ਅਭਿਆਸ ਕਰਦੇ ਕਰਦੇ ਫਿਰ ਇਹਨਾਂ ਨੇ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਗੁਰਤਾ ਗੱਦੀ ਦੇਣ ਦਾ ਸਮਾਂ ਆਇਆ। ਇਹਨਾਂ ਨੇ ਆਪਣੇ ਪੋਤਰੇ ਹਰ ਰਾਏ ਨੂੰ ਗੁਰਤਾ ਗੱਦੀ ਦੇ ਵਾਰਸ ਬਣਾਤਾ। ਗੱਦੀ ਦੇਤੀ ਬਾਬਾ ਗੁਰਦਿੱਤਾ ਜੀ ਦੇ ਪੁੱਤਰ ਹਰ ਰਾਏ ਨੂੰ। ਤੇਗ ਬਹਾਦਰ ਪਾਤਸ਼ਾਹ ਦੇ ਭਰਾ ਸੀ ਬਾਬਾ ਗੁਰਦਿੱਤਾ ਜੀ, ਇਹਨਾਂ ਦਾ ਪੁੱਤਰ ਸੀ ਹਰ ਕ੍ਰਿਸ਼ਨ, ਜਿਹੜੇ ਸੱਤਵੇਂ ਨਾਨਕ ਬਣੇ। ਹਰ ਕ੍ਰਿਸ਼ਨ ਨੂੰ ਫਿਰ ਗੱਦੀ ਦੇ ਵਾਰਸ ਬਣਾਤਾ। ਵਾਰਸ ਬਣਾਇਆ, ਕੋਈ ਮਨ ਵਿੱਚ ਪਿਰਥੀ ਚੰਦ ਦੇ ਵਾਂਗੂ ਕੋਈ ਨਹੀਂ ਆਇਆ ਕਿ ਮੈਂ ਗੱਦੀ ਦਾ ਵਾਰਸ ਬਣਨਾ ਸੀ, ਮੈਨੂੰ ਮਿਲਣੀ ਸੀ। ਨਹੀਂ ਨਹੀਂ, ਕੋਈ ਗੱਲ ਨਹੀਂ, ਗੁਰੂ ਪਿਤਾ ਦੀ ਮੌਜ ਹੈ, ਜਿਹਨੂੰ ਮਰਜ਼ੀ ਦੇਣ, ਆਪਣਾ ਕੋਈ ਖਿਆਲ ਨਹੀਂ ਹੈ। ਅੱਗੋਂ ਫਿਰ ਹਰ ਕ੍ਰਿਸ਼ਨ ਮਹਾਰਾਜ ਦੇ ਦੋ ਸੁਪੁੱਤਰ ਬਾਬਾ ਰਾਮ ਰਾਏ ਹਰ ਕ੍ਰਿਸ਼ਨ, ਇਤਿਹਾਸਕ ਤੱਤ ਨੇ, ਜਦੋਂ ਪੜ੍ਹਦੇ ਆ ਸੁਣਦੇ ਆ ਫਿਰ ਪਤਾ ਲੱਗਦਾ ਕਈ ਵਾਰ ਤੇ ਇਹ ਗੱਲਾਂ ਸਾਨੂੰ ਵਿਸਰ ਜਾਂਦੀਆਂ ਨੇ। ਹਰ ਕ੍ਰਿਸ਼ਨ ਮਹਾਰਾਜ ਦੇ ਦੋ ਸੁਪੁੱਤਰ ਬਾਬਾ ਰਾਮ ਰਾਏ ਤੇ ਹਰ ਕ੍ਰਿਸ਼ਨ। ਹਰ ਕ੍ਰਿਸ਼ਨ ਮਹਾਰਾਜ ਸੱਤਵੇਂ ਪਾਤਸ਼ਾਹ ਨੇ, ਫੇਰ ਵੀ ਤੇਗ ਬਹਾਦਰ ਪਾਤਸ਼ਾਹ ਦਾ ਨਾਂ ਨਹੀਂ ਅਜੇ ਆਇਆ। ਗੱਦੀ ਦੇ ਵਾਰਸ ਬਚਪਨ ਦੇ ਵਿੱਚ ਸੀਗੇ ਹਰ ਕ੍ਰਿਸ਼ਨ, ਬਚਪਨ ਦੀ ਉਮਰ ਸੀ, ਪਰ ਬਚਪਨ ਦੇ ਵਿੱਚ ਹੀ ਉਹਨਾਂ ਦਾ ਗਿਆਨ ਵੇਖਿਆ, ਉਹਨਾਂ ਦੇ ਜੀਵਨ ਵੇਖਿਆ। ਇਹ ਨਹੀਂ ਵੇਖਿਆ ਹਰ ਕ੍ਰਿਸ਼ਨ ਮਹਾਰਾਜ ਨੇ, ਹਰ ਰਾਏ ਪਾਤਸ਼ਾਹ ਨੇ, ਵਾਹਿਗੁਰੂ ਕਿ ਇਹਨਾਂ ਦੀ ਉਮਰ ਨਿਆਣੀ ਹੈ, ਇਹ ਬੱਚੇ ਨੇ ਅਜੇ, ਗੱਦੀ ਦੀ ਜ਼ਿੰਮੇਵਾਰੀ ਸਾਂਭੀ ਨਹੀਂ ਜਾਣੀ। ਉਹਨਾਂ ਨੇ ਅੰਦਰਲੀ ਤਸੀਰ ਵੇਖੀ, ਅੰਦਰਲਾ ਬਾਲਪਣ ਸੀ ਅੰਦਰ ਤੇ ਬਜ਼ੁਰਗੀ ਸੀ ਅੰਦਰ, ਸਰੀਰਕ ਉਮਰ ਬੱਚਿਆਂ ਵਾਲੀ ਸੀ, ਬਚਪਨ ਦੀ ਸੀ। ਸਭ ਤੋਂ ਛੋਟੀ ਉਮਰ ਦੇ ਜੇ ਗੁਰੂ ਹੋਏ ਨੇ 10 ਗੁਰੂ ਸਾਹਿਬਾਨਾਂ ਦੇ ਵਿੱਚੋਂ, ਉਹਨਾਂ ਨੂੰ ਬਾਲਾ ਪ੍ਰੀਤਮ ਵੀ ਕਿਹਾ ਪਿਆਰ ਦੇ ਨਾਲ ਇਤਿਹਾਸਕਾਰਾਂ ਨੇ, ਬਾਲਾ ਪ੍ਰੀਤਮ। ਉਹ ਬਾਲਾ ਪ੍ਰੀਤਮ ਜੇ ਕਿਹਾ, ਉਹ ਅੱਠਵੇਂ ਪਾਤਸ਼ਾਹ ਧੰਨ ਗੁਰੂ ਹਰਕ੍ਰਿਸ਼ਨ ਮਹਾਰਾਜ, ਜਿਨ੍ਹਾਂ ਨੂੰ ਬਾਲਾ ਪ੍ਰੀਤਮ, ਉਹਨਾਂ ਨੂੰ ਬਾਲਾ ਪ੍ਰੀਤਮ ਕਿਹਾ। ਹਰ ਰਾਏ ਪਾਤਸ਼ਾਹ ਨੇ ਆਪਣੇ ਤੋਂ ਬਾਅਦ ਹਰ ਕ੍ਰਿਸ਼ਨ ਜੀ ਨੂੰ ਗੱਦੀ ਦੇ ਦਿੱਤੀ, ਆਪਣੇ ਛੋਟੇ ਪੁੱਤਰ ਨੂੰ। ਪਰ ਫਿਰ ਵੀ ਹਰ ਕੋਈ ਮਨ ਵਿੱਚ ਇੱਛਾ ਨਹੀਂ ਕਿ ਅਸੀਂ ਗੱਦੀ ਦੇ ਵਾਰਸ ਬਣਨਾ, ਉਹ ਤੇ ਆਪਣੀ ਮੌਜ ਵਿੱਚ ਨੇ। ਫੇਰ ਆਪਣੇ ਮਾਤਾ ਜੀ ਨਾਲ ਲਏ ਮਾਤਾ ਨਾਨਕੀ।
ਪਰਿਵਾਰ ਨਾਲ ਲਿਆ, ਗੁਰੂ ਕੇ ਮਹਿਲ ਮਾਤਾ ਗੁਜਰੀ ਜੀ। ਇੱਥੋਂ ਫਿਰ ਅੰਮ੍ਰਿਤਸਰ ਤੋਂ ਬਾਅਦ ਬਾਬੇ ਬਕਾਲੇ ਦੀ ਧਰਤੀ ਤੇ ਚਲੇ ਜਾਂਦੇ ਨੇ। ਬਾਬੇ ਬਕਾਲੇ ਦੀ ਧਰਤੀ ਤੇ ਫਿਰ ਕਿਵੇਂ, ਕਿੰਨੇ ਸਾਲ, ਕਿੰਨੇ ਮਹੀਨੇ ਬਾਬੇ ਬਕਾਲੇ ਵਿੱਚ ਆ ਕੇ ਫਿਰ ਉਹ ਕੋਠੇ ਦੇ ਵਿੱਚ ਕਿਵੇਂ ਇਹਨਾਂ ਨੇ ਬੰਦਗੀ ਹੋਰ ਜ਼ਿਆਦਾ ਵਧਾਉਣੀ ਹੈ, ਵਾਧਾ ਕਰਨਾ ਹੈ, ਹੋਰ ਜ਼ਿਆਦਾ ਤਪੱਸਿਆ, ਕਰੜੀ ਤਪੱਸਿਆ ਕਰਨੀ ਹੈ। ਉਹ ਇਤਿਹਾਸ ਫਿਰ ਅੱਗੇ ਆਵੇਗਾ ਬਾਬੇ ਬਕਾਲੇ ਦੀ ਧਰਤੀ ਦਾ। ਫਿਰ ਜਿੱਥੇ ਇਹਨਾਂ ਨੇ ਪ੍ਰਗਟ ਵੀ ਹੋਣਾ ਹੈ, ਹਰ ਕਾ ਭਗਤ ਪ੍ਰਗਟ ਨਹੀਂ ਛਪੈ, ਪ੍ਰਗਟ ਹੋ ਜਾਂਦੇ ਨੇ, ਛਪਦੇ ਨਹੀਂ ਉਹ ਜਿਹੜੇ ਭਗਤੀ ਕਰਦੇ ਨੇ। ਪ੍ਰਗਟ ਹੋਣਾ, 22 ਮੰਜੀਆਂ ਵੀ ਲੱਗਣੀਆਂ ਨੇ ਬਾਬੇ ਬਕਾਲੇ ਦੀ ਧਰਤੀ ਤੇ। ਉਹ ਇਤਿਹਾਸ ਅਗਲਾ ਇਤਿਹਾਸ ਹੈ। ਗੁਰੂ ਸਾਹਿਬ ਕਿਰਪਾ ਕਰਨਗੇ। ਨਾਲ ਨਾਲ ਆਪਾਂ ਸਤਿਗੁਰਾਂ ਦੇ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਇਤਿਹਾਸ ਹੈ, ਵਿਲੱਖਣ ਵੈਰਾਗਮਈ ਇਤਿਹਾਸ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ। ਤੁਸੀਂ ਬੜੇ ਪਿਆਰ ਸਤਿਕਾਰ ਦੇ ਨਾਲ ਆ ਕੇ ਸਰਵਣ ਕਰਦੇ ਹੋ, ਸੁਣਦੇ ਹੋ ਇਤਿਹਾਸ ਸਤਿਗੁਰਾਂ ਦਾ। ਵੱਡਿਆਂ ਭਾਗਾਂ ਦੀ ਨਿਸ਼ਾਨੀ ਹੈ, ਚੰਗਿਆਂ ਕਰਮਾਂ ਦੀ ਨਿਸ਼ਾਨੀ ਹੈ ਜਿਹੜੇ ਗੁਰਬਾਣੀ ਸੁਣਦੇ ਨੇ, ਕਥਾ ਕੀਰਤਨ ਸਤਿਗੁਰਾਂ ਦੇ ਪਿਆਰ ਦੀਆਂ, ਵੈਰਾਗ ਦੀਆਂ ਕਥਾ ਕਹਾਣੀਆਂ ਸੁਣ ਕੇ ਆਪਣੇ ਸਮੇਂ ਅਤੇ ਸਵਾਸਾਂ ਨੂੰ ਸਫਲ ਕਰਦੇ ਹੋ। ਸਤਿਗੁਰੂ ਜੀ ਇਸੇ ਤਰ੍ਹਾਂ ਕਿਰਪਾ ਬਣਾ ਕੇ ਰੱਖਣ, ਸਾਨੂੰ ਨਾਮ ਬਾਣੀ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਨ। ਬਾਣੀ ਪੜ੍ਹਦਿਆਂ ਸੁਣਦਿਆਂ ਮਰਿਆਦਾ ਕਰਦਿਆਂ ਗੁਰ ਇਤਿਹਾਸ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਸਤਿਗੁਰੂ ਜੀ ਕਿਰਪਾ।